Anandpur Sahib ਨੂੰ ਘੇਰਾ ਪਿਆ ਹੋਇਆ ਹੈ। ਢਾਈ ਮਹੀਨੇ ਤੋਂ ਉੱਪਰ ਦਾ ਸਮਾਂ ਬਤੀਤ ਹੋ ਚੁੱਕਿਆ ਹੈ ਅਰ ਘੇਰਾ ਨਾ ਟੁੱਟਿਆ। ਛੋਟੀਆਂ-ਛੋਟੀਆਂ ਲੜਾਈਆਂ ਲੜ ਕੇ ਤੁਰਕ ਵੀ ਥੱਕ ਗਏ। ਹਜ਼ਾਰਾਂ ਫੌਜੀਆਂ ਦਾ ਜਾਨੀ ਨੁਕਸਾਨ ਹੋ ਚੁੱਕਿਆ ਹੈ। ਬਾਦਸ਼ਾਹ ਵੱਲੋਂ ਰਾਸ਼ਨ ਆਉਂਦਾ ਜਾਂਦਾ ਸੀ, ਆਰਾਮ ਨਾਲ ਬੈਠੇ ਖਾਈ ਜਾ ਰਹੇ ਸਨ। ਉਹਨਾਂ ਦਾ ਖਿਆਲ ਸੀ ਕਿ ਸਾਲ ਤੱਕ ਵੀ ਕਿਉਂ ਨਾ ਬੈਠਣਾ ਪਵੇ, ਉਹ ਠੀਕ ਰਹਿਣਗੇ। ਕਦੀ-ਕਦੀ ਹੌਸਲਾ ਹਾਰ ਵੀ ਜਾਂਦੇ। ਇੱਕ ਦਿਨ ਇੱਕ ਬ੍ਰਿਛ ਹੇਠਾਂ ਜ਼ਬਰਦਸਤ ਖਾਂ ਤੇ ਵਜ਼ੀਰ ਖਾਂ ਬੈਠੇ ਹੋਏ ਸ਼ਤਰੰਜ ਖੇਡ ਰਹੇ ਸਨ। ਦੋਹਾਂ ਦੇ ਲਾਗੇ ਹੋਰ ਜਰਨੈਲ ਆ ਬੈਠੇ ਤੇ ਹਿੰਦੂ ਰਾਜਿਆਂ ਦੀ ਬਾਜੀ ਬਹੁਤ ਜ਼ਬਰਦਸਤ ਲੱਗੀ। ਉਸ ਸਮੇਂ ਸਤਿਗੁਰੂ ਜੀ ਕਿਲ੍ਹੇ ਉੱਪਰ ਚੜ੍ਹੇ ਦੂਰਬੀਨ ਨਾਲ ਉਹਨਾਂ ਵੱਲ ਦੇਖ ਰਹੇ ਹਨ ਕਿ ਮੁਗਲ ਸ਼ਤਰੰਜ ਖੇਡ ਰਹੇ ਨੇ। ਸਾਹਿਬਾਂ ਨੇ ਮਨ ਵਿੱਚ ਵਿਚਾਰ ਆ ਫੁਰਿਆ ਕਿ ਤੀਰ ਛੱਡਿਆ ਜਾਵੇ, ਢਾਈ ਕੋਹ 'ਤੇ ਬੈਠੇ ਮੁਗਲਾਂ ਦੇ ਮੰਜੇ ਦੇ ਪਾਵੇ ਦੇ ਵਿੱਚ ਮਾਰਿਆ ਜਾਵੇ। ਇਹ ਸੋਚ ਕੇ ਅੰਮ੍ਰਿਤ ਸ਼ਕਤੀ ਦੇ ਦਾਤੇ ਨੇ ਧਨੁਸ਼ ਫੜਿਆ, ਸੋਨੇ ਦੀ ਪੂਛ ਵਾਲਾ ਤੀਰ ਭੱਥੇ ਦੇ ਵਿੱਚੋਂ ਕੱਢਿਆ ਤੇ ਪੂਰੇ ਤਾਣ ਨਾਲ ਤੀਰ ਨੂੰ ਛੱਡਿਆ ਤੇ ਤੀਰ ਛੱਡਿਆ ਤਦੋਂ ਧਨੁੱਖ ਦੀ ਗੂੰਜ ਬਹੁਤ ਦੂਰ ਤੱਕ ਸੁਣਾਈ ਦਿੱਤੀ। ਉਧਰ ਜ਼ਬਰਦਸਤ ਖਾਂ ਤੇ ਵਜ਼ੀਰ ਖਾਂ ਆਪਣੇ ਧਿਆਨ ਵਿੱਚ ਖੇਡ ਰਹੇ ਸਨ। ਅਚਾਨਕ ਉਹਨਾਂ ਦੇ ਪਲੰਘ ਦੇ ਪਾਵੇ ਦੇ ਵਿੱਚ ਛਾਂ ਤੇ ਠੱਕ ਕਰਕੇ ਤੀਰ ਆ ਖੁੱਭਿਆ। ਸਾਰੇ ਅਚੰਭਤ ਹੋ ਗਏ। ਹੇਠਾਂ ਉੱਪਰ ਚੌਹੀਂ ਪਾਸੀਂ ਦੇਖਣ ਲੱਗੇ, ਪਰ ਨੇੜੇ ਕੋਈ ਨਹੀਂ ਸੀ। ਵਜ਼ੀਰ ਖਾਂ ਨੇ ਪਾਵੇ ਚੋਂ ਤੀਰ ਪੁੱਟਿਆ, ਉਸ ਨੂੰ ਦੇਖਣ ਲੱਗਿਆ। ਲਾਗੇ ਖਲੋਤੇ ਅਜਮੇਰ ਚੰਦ ਨੇ ਤੀਰ ਦੇਖ ਕੇ ਪਛਾਣ ਕੇ ਆਖਿਆ, ਇਹ ਤੀਰ ਗੁਰੂ ਗੋਬਿੰਦ ਸਿੰਘ ਦਾ ਹੈ। ਸੋਨੇ ਦੀਆਂ ਪੂਛਾਂ ਆਪ ਦੇ ਤੀਰਾਂ ਨੂੰ ਹੁੰਦੀਆਂ ਹਨ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਤੀਰ ਮਾਰਿਆ ਕਿੱਥੇ ਖਲੋ ਕੇ ਹੈ। ਉਹ ਬਹੁਤ ਬਲੀ ਨੇ, ਜ਼ਰੂਰ ਤੀਰ ਉਹਨਾਂ ਨੇ ਕਿਲ੍ਹੇ ਤੋਂ ਮਾਰਿਆ ਹੋਵੇਗਾ। ਮੰਡੀ ਦੇ ਰਾਜੇ ਦਾ ਬੋਲ ਸੀ, ਕਿਲ੍ਹਾ ਤਾਂ ਇੱਥੋਂ ਢਾਈ ਕੋਹ ਹੈ। ਜ਼ਬਰਦਸਤ ਖਾਂ ਨੇ ਉੱਤਰ ਦਿੱਤਾ, ਉਹਨਾਂ ਸਤਿਗੁਰੂ ਜੀ ਦੇ ਤੀਰ ਤਾਂ ਚਾਰ ਕੋਹ ਤੱਕ ਮਾਰ ਕਰਦੇ ਨੇ ਭਾਈ, ਪੂਰੇ ਕਰਾਮਾਤੀ ਹਨ।
ਮਹਾਬਲੀ ਭੀਮ ਦੇ ਸਮਾਨ। ਹੇ ਖੁਦਾ, ਤੇਰੀ ਮਿਹਰ ਹੈ। ਪਰਵਰਦਗਾਰ, ਆਪ ਨੇ ਅੱਜ ਸਾਡੀ ਜਾਨ ਬਚਾਈ ਹੈ। ਉਹਨਾਂ ਜ਼ਰੂਰ ਮੈਨੂੰ ਮਾਰਨ ਵਾਸਤੇ ਤੀਰ ਚਲਾਇਆ ਹੋਵੇਗਾ, ਪਰ ਹੇ ਖੁਦਾ, ਤੂੰ ਬਚਾ ਲਿਆ ਹੈ। ਵਜ਼ੀਰ ਖਾਂ ਨੇ ਦੋਵੇਂ ਹੱਥ ਫੈਲਾ ਕੇ ਆਖਿਆ। ਸਤਿਗੁਰੂ ਜੀ ਦੀ ਬਹਾਦਰੀ, ਬ੍ਰਹਮ ਸ਼ਕਤੀ ਆਦਿ ਤੇ ਚਰਚਾ ਹੀ ਕਰ ਰਹੇ ਸਨ ਕਿ ਉਸੇ ਪਾਵੇ ਵਿੱਚ ਦੂਸਰਾ ਵੀ ਤੀਰ ਆ ਵੱਜਿਆ। ਉਸ ਤੀਰ ਦੇ ਨਾਲ ਇੱਕ ਚਿੱਠੀ ਸੀ। ਉਹ ਚਿੱਠੀ ਫਾਰਸੀ ਤੇ ਸ਼ੇਰਾਂ ਦੇ ਵਿੱਚ ਸੀ। ਦੂਸਰੇ ਤੀਰ ਨੂੰ ਦੇਖ ਕੇ ਸਾਰੇ ਮੰਜੇ ਤੋਂ ਉੱਠ ਕੇ ਬ੍ਰਿਛ ਦੇ ਓਹਲੇ ਹੋ ਗਏ। ਕਈਆਂ ਦੇ ਚਿਹਰਿਆਂ ਦਾ ਰੰਗ ਪੀਲਾ ਪੈ ਗਿਆ। ਜ਼ਬਰਦਸਤ ਖਾਂ ਨੇ ਤੀਰ ਨਾਲੋਂ ਚਿੱਠੀ ਖੋਲ੍ਹੀ ਤੇ ਪੜ੍ਹਨ ਲੱਗਿਆ। ਉਸ ਚਿੱਠੀ ਦੇ ਵਿੱਚ ਲਿਖਿਆ ਸੀ, ਇਹ ਕਰਾਮਾਤ ਨਹੀਂ, ਕਸਰਤ ਤੇ ਹੁਨਰ ਦਾ ਕਮਾਲ ਹੈ। ਅਸੀਂ ਨਾ ਕਰਾਮਾਤ ਵਰਤਣਾ ਚਾਹੁੰਦੇ ਹਾਂ ਤੇ ਨਾ ਵਜ਼ੀਰ ਖਾਨ ਦੀ ਜਾਨ ਲੈਣਾ। ਐਵੇਂ ਉਹਨਾਂ ਨੂੰ ਭਰਮ ਹੈ ਕਿ ਪਹਿਲਾ ਤੀਰ ਉਹਨਾਂ ਨੂੰ ਮਾਰਨ ਵਾਸਤੇ ਛੱਡਿਆ ਗਿਆ ਸੀ। ਦੂਰ ਬੈਠਿਆਂ ਸਾਹਿਬ ਤੁਰਕਾਂ ਦੇ ਮਨਾਂ ਦੀ ਅਵਸਥਾ ਨੂੰ ਤਾੜ ਰਹੇ ਸਨ। ਇਹ ਅਨੁਭਵ ਕਰਕੇ ਸਾਰੇ ਮੁਗਲ ਮੁਖੀਆਂ ਦੇ ਹੋਸ਼ ਗੁੰਮ ਹੋ ਗਏ। ਉਹ ਸਾਰੇ ਹਰੇ ਘਾਹ ਉੱਤੇ ਬੈਠ ਕੇ ਸੋਚਣ ਲੱਗੇ, ਇਹ ਲੜਾਈ ਲੜ ਕੇ ਨਹੀਂ ਜਿੱਤੀ ਜਾਣੀ ਤੇ ਨਾ ਅਨੰਦਪੁਰ ਨੂੰ ਖਾਲੀ ਕਰਾ ਸਕਣਾ ਹੈ, ਜਿੰਨਾ ਚਿਰ ਕਿ ਕੋਈ ਚਾਲ ਨਾ ਚੱਲੀ ਜਾਵੇ ਜਾਂ ਗੁਰੂ ਆਪ ਹੀ ਕਿਲ੍ਹਿਆਂ ਨੂੰ ਛੱਡ ਕੇ ਕਿਧਰੇ ਚਲਿਆ ਨਾ ਜਾਵੇ। ਇਹ ਬਹੁਤ ਟੇਢੀ ਖੀਰ ਹੈ, ਇਹ ਨਹੀਂ ਖਾਈ ਭਰੀ ਜਾ ਸਕਣੀ, ਪਰ ਬਾਦਸ਼ਾਹ ਦਾ ਡਰ ਹੈ, ਉਸ ਨੇ ਵੀ ਸਾਰੇ ਜਰਨੈਲਾਂ ਨੂੰ ਕਤਲ ਵ ਕਤਲ ਕਰਵਾ ਦੇਣਾ ਹੈ। ਇਸ ਵਾਸਤੇ ਰਲ ਕੇ ਸੋਚੋ। ਸਾਰੇ ਜਾਣੇ ਬੈਠ ਕੇ ਸਲਾਹਾਂ ਕਰਨ ਲੱਗੇ। ਉਸੇ ਵੇਲੇ ਰਾਜਾ ਅਜਮੇਰ ਚੰਦ ਵਜ਼ੀਰ ਖਾਨ ਨੂੰ ਕਹਿਣ ਲੱਗਿਆ, ਨਵਾਬ ਸਾਹਿਬ, ਇਹ ਗੱਲ ਠੀਕ ਹੈ ਕਿ ਸਤਿਗੁਰੂ ਜੀ ਨੂੰ ਲੜ ਕੇ ਅਸੀਂ ਜਿੱਤ ਸਕਦੇ ਹਾਂ ਤੇ ਨਾ ਇਸ ਨੇ ਕਿਲ੍ਹਾ ਖਾਲੀ ਕਰਨਾ ਹੈ। ਇਸ ਨੂੰ ਲੜ ਕੇ ਨਹੀਂ ਜਿੱਤਿਆ ਸਕਦਾ ਤੇ ਨਾ ਹੀ ਇਹ ਆਪਣੇ ਆਪ ਕਿਲ੍ਹਾ ਖਾਲੀ ਕਰਕੇ ਜਾਵੇਗਾ, ਕਿਉਂਕਿ ਇਹ ਕਰਾਮਾਤੀ ਹਨ। ਕਰਾਮਾਤ ਨਾਲ ਹਥਿਆਰ ਤੇ ਅੰਨ ਚਾਰਾ ਆਦਿ ਕਿਲ੍ਹੇ ਵਿੱਚ ਪੈਦਾ ਕਰ ਲੈਂਦੇ ਨੇ। ਜਾਦੂ ਦੇ ਕਾਰਨ ਇਹਨਾਂ ਦੇ ਸਿੱਖ ਬਹੁਤ ਘੱਟ ਮਰਦੇ ਨੇ। ਘੋੜਾ ਕੋਈ ਮਰਦਾ ਹੀ ਨਹੀਂ।
ਜੇ ਸਿੰਘ ਛਾਪੇ ਮਾਰਦੇ ਨੇ ਤਾਂ ਅਸਾਂ ਨੂੰ ਲੁੱਟ ਕੇ ਲੈ ਜਾਂਦੇ ਨੇ, ਅਸੀਂ ਵੇਂਹਦੇ ਰਹਿ ਜਾਂਦੇ ਹਾਂ। ਅਸਾਂ ਦੀ ਫੌਜ ਉੱਤੇ ਵੀ ਜਾਦੂ ਕੀਤਾ ਹੋਇਆ ਹੈ ਜੋ ਸਾਡੀ ਫੌਜ ਹੌਸਲੇ ਨਾਲ ਲੜਦੀ ਨਹੀਂ, ਸਗੋਂ ਸਿਪਾਹੀਆਂ ਦੀ ਰੰਗ ਉੱਡੇ ਰਹਿੰਦੇ ਨੇ। ਸੈਂਕੜੇ ਸਿਪਾਹੀ ਬਿਮਾਰ ਹਨ, ਸੈਂਕੜਿਆਂ ਨੂੰ ਹੋਸ਼ ਹੀ ਨਹੀਂ ਆਉਂਦੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਇਆ ਹੋਇਆ ਮਲਖਈਆ ਆਪਣੋ ਆਪਣੇ ਪਿੰਡਾਂ ਵੱਲ ਹਰਨ ਹੋ ਗਿਆ। ਦੱਸੋ ਫਿਰ ਅਸੀਂ ਕੀ ਕਰ ਸਕਦੇ ਹਾਂ? ਪੌਣੇ ਤਿੰਨ ਮਹੀਨੇ ਦਾ ਘੇਰਾ ਥੋੜ੍ਹਾ ਨਹੀਂ ਹੁੰਦਾ। ਅਜੇ ਤੱਕ ਇੰਨਾ ਲੰਬਾ ਘੇਰਾ ਕਿਸੇ ਕਿਲ੍ਹੇ ਜਾਂ ਰਾਜ ਨੂੰ ਫਤਿਹ ਕਰਨ ਵਾਸਤੇ ਨਹੀਂ ਪਾਇਆ ਗਿਆ। ਵਜ਼ੀਰ ਖਾਂ ਕਹਿਣ ਲੱਗਿਆ, ਹੇ ਰਾਜਨ, ਫਿਰ ਕੀ ਕੀਤਾ ਜਾਵੇ? ਕੋਈ ਉਪਰਾਲਾ ਦੱਸੋ, ਜਾਨ ਬਹੁਤ ਬੁਰੀ ਤਰ੍ਹਾਂ ਸਕੰਜੇ ਦੇ ਵਿੱਚ ਫਸੀ ਹੋਈ ਹੈ। ਰਾਜਾ ਅਜਮੇਰ ਚੰਦ ਕਹਿਣ ਲੱਗਿਆ, ਮੇਰੀ ਤਾਂ ਇਹ ਸਲਾਹ ਹੈ ਕਿ ਸਮਝੌਤੇ ਦੇ ਧੋਖੇ ਤੋਂ ਕੰਮ ਲਿਆ ਜਾਵੇ। ਵਜ਼ੀਰ ਖਾਂ ਕਹਿਣ ਲੱਗਿਆ, ਉਹ ਕਿਸ ਤਰ੍ਹਾਂ? ਇਹ ਕਿਵੇਂ ਹੋ ਸਕਦਾ ਹੈ? ਤੇ ਅਜਮੇਰ ਚੰਦ ਮੁੱਲਾਂ ਤੇ ਪੰਡਤ ਨੂੰ ਗੁਰੂ ਜੀ ਦੇ ਦਰਬਾਰ ਦੇ ਵਿੱਚ ਭੇਜੀਏ। ਉਹ ਸੁਗੰਧਾਂ ਚੁੱਕ ਕੇ ਗੁਰੂ ਜੀ ਨੂੰ ਕਹਿਣ ਕਿ ਜੇ ਗੁਰੂ ਜੀ ਕਿਲ੍ਹਾ ਛੱਡ ਕੇ ਬਾਹਰ ਕਿਤੇ ਚਲੇ ਜਾਣ ਤਾਂ ਉਹਨਾਂ ਉੱਤੇ ਹਮਲਾ ਨਹੀਂ ਕੀਤਾ ਜਾਵੇਗਾ, ਪਰ ਜਦ ਗੁਰੂ ਜੀ ਕਿਲ੍ਹੇ ਤੋਂ ਬਾਹਰ ਨਿਕਲੇ ਤਾਂ ਹੱਲਾ ਬੋਲ ਦੇਵਾਂਗੇ। ਬਸ ਫਿਰ ਖੁੱਲ੍ਹੇ ਮੈਦਾਨ ਦੇ ਵਿੱਚ ਸਾਰੇ ਸਿੰਘਾਂ ਨੂੰ ਗੁਰੂ ਸਮੇਤ ਘੇਰ ਲਵਾਂਗੇ। ਜ਼ਬਰਦਸਤ ਖਾਂ ਕਹਿਣ ਲੱਗਿਆ, ਬਹੁਤ ਖੂਬ, ਬਹੁਤ ਖੂਬ, ਇਹ ਠੀਕ ਹੈ। ਬੜਾ ਚੰਗਾ ਲੱਗਿਆ ਇਹ ਵਿਚਾਰ ਜ਼ਬਰਦਸਤ ਖਾਂ ਨੂੰ। ਸੱਪ ਵੀ ਮਰੇ ਤੇ ਸੋਟਾ ਵੀ ਰਹਿ ਜਾਵੇ ਤੇ ਬਾਦਸ਼ਾਹ ਕੋਲੋਂ ਇਨਾਮ ਵੀ ਪ੍ਰਾਪਤ ਕਰਾਂਗੇ। ਸਾਰਿਆਂ ਨੇ ਇਸ ਸਲਾਹ ਨੂੰ ਪ੍ਰਵਾਨ ਕੀਤਾ ਤੇ ਆਪਣੇ ਆਪ ਦੇ ਵਿੱਚ ਖੁਸ਼ੀਆਂ ਮਨਾਉਣ ਲੱਗੇ। ਸਾਰੇ ਜਾਣੇ ਉਸੇ ਥਾਂ ਤੇ ਬੈਠੇ। ਸ਼ਤਰੰਜ ਖੇਡਣੀ ਸਾਰਿਆਂ ਨੂੰ ਭੁੱਲ ਚੁੱਕੀ ਹੈ ਤੇ ਹੁਣ ਇਸੇ ਉਧੇੜ ਬੁਣ ਦੇ ਵਿੱਚ ਲੱਗੇ ਹੋਏ ਨੇ ਸਾਰੇ ਕਿ ਕਿਸ ਤਰ੍ਹਾਂ ਗੁਰੂ ਜੀ ਨੂੰ ਕਿਲ੍ਹੇ ਤੋਂ ਬਾਹਰ ਕੱਢਿਆ ਜਾਵੇ। ਕੋਈ ਕੋਈ ਸਲਾਹ ਦਿੰਦਾ ਹੈ ਤੇ ਕੋਈ ਕੋਈ ਸਲਾਹ ਦਿੰਦਾ ਹੈ, ਪਰ ਇਹ ਜੋ ਸਲਾਹ ਹੈ ਅਜਮੇਰ ਚੰਦ ਤੇ ਪੰਡਤ ਨੂੰ ਭੇਜਣ ਵਾਲੀ ਦਰਬਾਰ ਦੇ ਵਿੱਚ, ਇਹ ਸਾਰਿਆਂ ਨੂੰ ਬੜੀ ਪਸੰਦ ਆਈ ਤੇ ਸਾਰੇ ਇਸ ਤੇ ਸਹਿਮਤੀ ਪ੍ਰਗਟ ਕਰਕੇ ਇੱਥੋਂ ਉੱਠ ਚੱਲੇ। ਅੱਜ ਦਾ ਜੋ ਪ੍ਰਸੰਗ ਆਪ ਜੀਆਂ ਨੇ ਸਰਵਣ ਕੀਤਾ ਹੈ, ਸਤਿਗੁਰੂ ਜੀ ਦਾ ਤੀਰ, ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੋ ਤੀਰ ਨੇ, ਇਹਨਾਂ ਦੇ ਉੱਤੇ ਸਵਾ ਸਵਾ ਤੋਲਾ ਸੋਨਾ ਚੜ੍ਹਿਆ ਹੁੰਦਾ ਹੈ।
ਇਹ ਸਵਾ ਤੋਲਾ ਤੀਰ ਜਿਸ ਦੇ ਵੀ ਵੱਜਦਾ ਹੈ ਉਸ ਦੇ ਕੰਮ ਆਉਣ ਵਾਸਤੇ। ਜੇ ਤਾਂ ਤੀਰ ਲੱਗਣ ਵਾਲਾ ਸਿਪਾਹੀ ਬਚ ਜਾਂਦਾ ਹੈ ਤਾਂ ਉਹ ਆਪਣਾ ਇਲਾਜ ਕਰਵਾਉਣ ਲਈ ਇਸ ਸੋਨੇ ਨੂੰ ਵੇਚ ਕੇ ਜੋ ਧਨ ਮਿਲਦਾ ਹੈ ਉਸ ਦੇ ਨਾਲ ਆਪਣਾ ਇਲਾਜ ਕਰਵਾ ਲੈਂਦਾ ਹੈ, ਤੇ ਜੇ ਉਹ ਸਿਪਾਹੀ ਸ਼ਹੀਦ ਹੋ ਜਾਂਦਾ ਹੈ ਤਾਂ ਉਸ ਦੇ ਕਿਰਿਆ ਕਰਮ ਦੇ ਕੰਮ ਆਉਂਦਾ ਹੈ। ਇਸ ਵਿਚਾਰ ਦੇ ਨਾਲ ਸਤਿਗੁਰੂ ਮਹਾਰਾਜ ਨੇ ਇਹ ਤੀਰ ਦੇ ਉੱਤੇ ਸੋਨਾ ਲਾਇਆ ਹੋਇਆ ਹੈ ਤੇ ਇਹ ਸਤਿਗੁਰੂ ਮਹਾਰਾਜ ਦੀ ਦੂਰ ਦ੍ਰਿਸ਼ਟਤਾ ਹੈ ਭਾਈ। ਸਤਿਗੁਰੂ ਮਹਾਰਾਜ ਬੜੇ ਦਿਆਲੂ ਨੇ, ਦੁਸ਼ਮਣ ਦੇ ਉੱਤੇ ਵੀ ਇਤਨਾ ਰਹਿਮ ਹੈ ਸਤਿਗੁਰੂ ਮਹਾਰਾਜ ਨੂੰ। ਬੜੇ ਦਿਆਲੂ ਨੇ ਸਤਿਗੁਰੂ ਮਹਾਰਾਜ, ਦੀਨ ਦੁਨੀ ਦੇ ਮਾਲਕ। ਆਪਣੇ ਸਾਰਿਆਂ ਤੇ ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਆਪਣੀ ਮਿਹਰ ਦ੍ਰਿਸ਼ਟੀ ਬਣਾਈ ਰੱਖਣ ਭਾਈ। ਅਗਲਾ ਵਿਚਾਰ ਆਪ ਜੀ ਅੱਗੇ ਸਰਵਣ ਕਰੋਗੇ। ਆਓ ਜਿਤਨਾ ਕੁ ਸਮਾਂ ਬਚਿਆ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ ਭਾਈ। ਸਾਰੇ ਜਾਣੇ ਪਿਆਰ ਸਤਿਕਾਰ ਸਹਿਤ ਮੂਲ ਮੰਤਰ ਦੇ ਜਾਪ ਦੇ ਨਾਲ ਜੁੜਨਾ ਕਰੀਏ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ ਭਾਈ, ਸਤਿਗੁਰੂ ਮਹਾਰਾਜ ਆਪ ਜੀ ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਿਓ। ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ ਸਤਿਗੁਰੂ ਮਹਾਰਾਜ, ਅੰਮ੍ਰਿਤ ਵੇਲੇ ਦੀਆਂ ਦਾਤਾਂ, ਅੰਮ੍ਰਿਤ ਵੇਲੇ ਦੇ ਨਿਤ ਨੇਮ ਬਖਸ਼ਿਸ਼ ਕਰਨੇ। ਆਓ ਮੂਲ ਮੰਤਰ ਦੇ ਜਾਪ ਦੇ ਨਾਲ ਜੁੜੀਏ ਭਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।